ਸਤਿ ਸ੍ਰੀ ਅਕਾਲ ਜੀ, ਸੱਦਾ ਚੈਨਲ ਤੇ ਆਪ ਦਾ ਸਵਾਗਤ ਹੈ ਜੀ। ਤਾਜ਼ਾ ਖਬਰ, ਡੋਨਲਡ ਟਰੰਪ ਨੇ ਜਿਸ ਤਰੀਕੇ ਨਾਲ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਹਟਾਇਆ, ਉਹ ਇੱਕ ਗੈਰ ਕਾਨੂੰਨੀ ਹੈ। ਅਮਰੀਕਾ ਦੇ ਵੈਨਜ਼ੂਏਲਾ ਹਮਲਾ ਕਰਕੇ ਉੱਥੋਂ ਦੇ ਰਾਸ਼ਟਰਪਤੀ ਨੂੰ ਫੜ ਲਿਆ ਹੈ। ਵੈਨਜ਼ੂਏਲਾ ਵਿੱਚ ਬਾਅਦ ਅੱਜ ਅਮਰੀਕਾ ਵਿੱਚ ਹੋਈਆਂ ਨਾਟਕੀ ਘਟਨਾਵਾਂ ਦੇ ਨਾਲ ਇਸ ਗੱਲ ਤੋਂ ਵੱਡੀ ਚਰਚਾ ਛਿੜ ਗਈ ਹੈ ਕਿ ਟਰੰਪ ਪ੍ਰਸ਼ਾਸਨ ਨੇ ਰਾਸ਼ਟਰਪਤੀ ਨਿਕੋਲਸ ਮਦੁਰੋ ਤੇ ਜ਼ਬਰਦਸਤੀ ਸੱਤਾ ਤੋਂ ਹਟਾਉਣ ਲਈ ਕਾਨੂੰਨੀ ਤੌਰ ਤੇ ਕੰਮ ਕੀਤਾ ਹੈ। ਮਦੁਰੋ ਤੇ ਉਹਨਾਂ ਦੀ ਪਤਨੀ ਨੂੰ ਹੁਣ ਅਮਰੀਕਾ ਅਦਾਲਤ ਵਿੱਚ ਹਥਿਆਰਾਂ ਤੇ ਨਸ਼ਾ ਤਸਕਰੀ ਦੇ ਇਲਜ਼ਾਮਾਂ 'ਚ ਮੁਕੱਦਮਾ ਸਾਹਮਣਾ ਕਰਨਾ ਪਵੇਗਾ ਤੇ ਉਹਨਾਂ ਨੂੰ ਉੱਥੇ ਲੰਮੀ ਕੈਦ ਦੀ ਸਜ਼ਾ ਵੀ ਹੋ ਸਕਦੀ ਹੈ। ਪਰ ਅੰਤਰਰਾਸ਼ਟਰੀ ਕਾਨੂੰਨ ਦੇ ਮਾਹਰਾਂ ਦਾ ਕਹਿਣਾ ਹੈ ਕਿ ਇਹ ਸਪਸ਼ਟ ਨਹੀਂ ਹੈ ਕਿ ਆਪਰੇਸ਼ਨ ਨੂੰ ਅੰਜਾਮ ਦੇਣ ਲਈ ਅਮਰੀਕੀ ਅਧਿਕਾਰੀਆਂ ਨੇ ਕੋਈ ਮਿਸਾਲ ਜਾਂ ਅੰਤਰਰਾਸ਼ਟਰੀ ਕਾਨੂੰਨ ਉਹਨਾਂ ਦੇ ਪੱਖ ਵਿੱਚ ਸੀ। ਮਦੁਰੋ ਨੇ ਪਹਿਲਾਂ ਆਪਣੇ ਆਪ ਨੂੰ ਇੱਕ ਕਾਰਟੇਲ ਦਾ ਆਗੂ ਮੰਨਣ ਤੋਂ ਸਾਫ਼ ਇਨਕਾਰ ਕੀਤਾ ਸੀ ਤੇ ਅਮਰੀਕਾ ਤੇ ਇਲਜ਼ਾਮ ਲਾਇਆ ਸੀ ਕਿ ਉਹ ਆਪਣੇ ਡਰੱਗ ਦੇ ਖਿਲਾਫ਼ ਯੁੱਧ ਨੂੰ ਬਹਾਨਾ ਬਣਾ ਕੇ ਉਹਨਾਂ ਨੂੰ ਸੱਤਾ ਤੋਂ ਹਟਾਉਣਾ ਚਾਹੁੰਦਾ ਹੈ ਤੇ ਵੈਨਜ਼ੂਏਲਾ ਦੇ ਵਿਸ਼ਾਲ ਤੇਲ ਭੰਡਾਰ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਅੰਤਰਰਾਸ਼ਟਰੀ ਕਾਨੂੰਨ ਆਮ ਤੌਰ ਤੇ ਕੁਝ ਖਾਸ ਹਾਲਾਤਾਂ, ਜਿਵੇਂ ਕਿ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਦੀ ਮਨਜ਼ੂਰੀ ਜਾਂ ਅਸਲੀ ਸਵੈ ਰੱਖਿਆ ਤੋਂ ਇਲਾਵਾ ਬਲ ਦੇ ਪ੍ਰਯੋਗ ਤੇ ਰੋਕ ਲਗਾਉਂਦਾ ਹੈ। ਵੈਨਜ਼ੂਏਲਾ ਦੇ ਅਮਰੀਕੀ ਹਮਲਿਆਂ ਤੋਂ ਮਦੁਰੋ ਦੀ ਗ੍ਰਿਫਤਾਰੀ ਤੋਂ ਕੁਝ ਹੀ ਘੰਟਿਆਂ ਅੰਦਰ ਟਰੰਪ ਪ੍ਰਸ਼ਾਸਨ ਅਧਿਕਾਰੀਆਂ ਨਿਊਯਾਰਕ ਵਿੱਚ ਜਾਰੀ ਕੀਤੇ ਅਪਰਾਧਿਕ ਇਲਜ਼ਾਮਨਾਮਿਆਂ ਦੇ ਆਧਾਰ ਤੇ ਇਸ ਆਪਰੇਸ਼ਨ ਨੂੰ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕੀਤੀ। ਇਸ ਕਾਰਵਾਈ ਨੂੰ ਨਾਰਕੋ ਅੱਤਵਾਦ ਦੇ ਖਿਲਾਫ ਸਵੈ ਰੱਖਿਆ ਦੇ ਤੌਰ ਤੇ ਘਰੇਲੂ ਕਾਨੂੰਨੀ ਕਾਰਵਾਈ ਪੇਸ਼ ਕੀਤਾ ਗਿਆ ਹੈ। ਇਸ ਮਾਮਲੇ ਵਿੱਚ ਸਭ ਤੋਂ ਅੱਗੇ ਅਮਰੀਕੀ ਅਟਾਰਨੀ ਜਨਰਲ ਪੈਮ ਬੌਂਡੀ ਰਹੇ ਹਨ, ਜਿਨ੍ਹਾਂ ਨੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਐਕਸ ਤੇ ਪੋਸਟ ਕਰਕੇ ਕਿਹਾ ਸੀ ਕਿ ਮਦੁਰੋ ਅਤੇ ਉਹਨਾਂ ਦੀ ਪਤਨੀ ਨੂੰ ਜਲਦੀ ਹੀ ਅਮਰੀਕਾ ਧਰਤੀ ਤੇ ਅਮਰੀਕੀ ਅਦਾਲਤਾਂ ਵਿੱਚ ਅਮਰੀਕੀ ਇਨਸਾਫ ਦਾ ਸਾਹਮਣਾ ਕਰਨਾ ਪਵੇਗਾ। ਸ਼ਨੀਵਾਰ ਨੂੰ ਹੋਈ ਕਾਨਫਰੰਸ ਵਿੱਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਤੇ ਅਮਰੀਕੀ ਜੁਆਇੰਟ ਚੀਫਸ ਆਫ ਸਟਾਫ ਦੇ ਚੇਅਰਮੈਨ ਜਨਰਲ ਡੈਨ ਕੇਨ ਨੇ ਕਿਹਾ ਹੈ ਕਿ ਇਹ ਛਾਪੇਮਾਰੀ ਅਮਰੀਕੀ ਨਿਆਂ ਵਿਭਾਗ ਵੱਲੋਂ ਉਸ ਦੀ ਬੇਨਤੀ ਤੇ ਲਿਆ ਗਿਆ ਕਦਮ ਸੀ। ਇਸ ਤਰੀਕੇ ਨਾਲ ਆਪਰੇਸ਼ਨ 'ਤੇ ਪੇਸ਼ ਵੈਨਜ਼ੂਏਲਾ ਦੇ ਹਮਲਿਆਂ ਦੇ ਮਦੁਰੋ ਨੂੰ ਹਟਾਉਣ ਦਾ ਪਹਿਲਾਂ ਕਾਂਗਰਸ ਦੀ ਮਨਜ਼ੂਰੀ ਨਾ ਲੈਣ ਨੂੰ ਲੈ ਕੇ ਪੈਦਾ ਹੋਈ ਬੇਚੈਨੀ ਨੂੰ ਦੂਰ ਕਰਨ ਦੀ ਕੋਸ਼ਿਸ਼ ਵੀ ਹੋ ਸਕਦੀ ਸੀ। ਦਰਅਸਲ ਇਹ ਬਿਆਨਾਂ ਨੂੰ ਵੈਨਜ਼ੂਏਲਾ ਦੇ ਹਮਲਿਆਂ ਤੇ ਮਦੁਰੋ ਨੂੰ ਹਟਾਉਣ ਦਾ ਪਹਿਲਾਂ ਕਾਂਗਰਸ ਦੀ ਮਨਜ਼ੂਰੀ ਨਾ ਲਏ ਜਾਣ ਤੇ ਹੀ ਵਧੀ ਚਿੰਤਾ ਨੂੰ ਘੱਟ ਕਰਨ ਦੀ ਕੋਸ਼ਿਸ਼ ਮੰਨਿਆ ਜਾ ਰਿਹਾ ਹੈ। ਇਹ ਮਾਮਲਾ ਟਰੰਪ ਪ੍ਰਸ਼ਾਸਨ ਕੋਲ ਇੱਕ ਮੁਸ਼ਕਲ ਪੈਦਾ ਕਰਨ ਵਾਲਾ ਮੁੱਖ ਸਾਬਤ ਹੋ ਸਕਦਾ ਹੈ। ਕਾਨੂੰਨ ਅਨੁਸਾਰ ਵੈਨਜ਼ੂਏਲਾ ਦੇ ਖਿਲਾਫ ਕੋਈ ਲੰਮੇ ਸਮੇਂ ਦੀ ਅਮਰੀਕੀ ਫੌਜ ਮੁਹਿੰਮ ਚਲਾਉਣੀ ਹੈ ਤਾਂ ਰਾਸ਼ਟਰਪਤੀ ਕਾਂਗਰਸ ਦੀ ਮਨਜ਼ੂਰੀ ਦੀ ਲੋੜ ਹੁੰਦੀ ਹੈ। ਇਸ ਦੇ ਸੰਕੇਤ ਡੋਨਲਡ ਟਰੰਪ ਨੇ ਸ਼ਨੀਵਾਰ ਇਹ ਕਹਿ ਕੇ ਦਿੱਤਾ ਕਿ ਹੁਣ ਮਦੁਰੋ ਚਲੇ ਗਏ ਹਨ ਤੇ ਅਮਰੀਕੀ ਕੁਝ ਸਮੇਂ ਲਈ ਵੈਨਜ਼ੂਏਲਾ ਚਲਾਏਗਾ। ਧੰਨਵਾਦ ਜੀ। ਖਬਰਾਂ ਜੁੜੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।